ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਉਹ agian puja ਦੇ ਇੱਕ ਲੇਖ ਤੇਰੇ ਗੁਣ ਗਲਿਆ, ਜੋ ਮਾਰੂ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੈ, ਉਸ ਵਾਕ ਦੇ ਆਧਾਰਿਤ ਗੁਰਮਤਿ ਦੀਆਂ ਵਿਚਾਰਾਂ ਆਪ ਸਾਰੀ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨਾਲ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਗਲਿਆ ਹੋਇਆ ਕਾਗਜ਼, ਕੱਪੜਾ ਲਿਖਣ ਪਹਿਨਣ ਦੇ ਕੰਮ ਨਹੀਂ ਆਉਂਦਾ। ਜ਼ਿਆਦਾ ਪੱਕਿਆ ਹੋਇਆ ਫਲ ਗਲ ਜਾਂਦਾ ਹੈ, ਜੋ ਖਾਣ ਯੋਗ ਨਹੀਂ ਰਹਿੰਦਾ ਤੇ ਕੂੜੇ ਤੇ ਸੁੱਟ ਦਿੱਤਾ ਜਾਂਦਾ ਹੈ। ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਆਗੂਆਂ ਦੇ ਗੁਣਾਂ ਵੱਲ ਵੇਖਿਆਂ ਤਾਂ ਇੱਕ ਵਾਰ ਮਨੁੱਖ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਕੀ ਸਦਾਚਾਰਕ ਗੁਣ ਇਹੋ ਜਿਹੇ ਹੁੰਦੇ ਹਨ? ਗੁਰਬਾਣੀ ਨੇ ਸਦਾਚਾਰਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ। ਮੱਥਾ ਟੇਕਿਆ ਜਾਂਦਾ ਹੈ, ਹੁਕਮ ਮੰਨਣ ਤੋਂ ਇਨਕਾਰੀ ਹਾਂ। ਭਾਵ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਤੇ ਅਸੀਂ ਜ਼ਰੂਰ ਟੇਕਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਮੰਨਣ ਲਈ ਸਾਡੀ ਕੋਈ ਤਿਆਰੀ ਨਹੀਂ। ਸਿੱਖ ਧਰਮ ਦੇ ਰਾਜਸੀ ਤੇ ਧਾਰਮਿਕ ਆਗੂਆਂ ਦੇ ਕਿਰਦਾਰ ਵੱਲ ਨਜ਼ਰ ਮਾਰਿਆਂ ਆਪਣੇ ਆਪ ਮੂੰਹੋਂ ਇਹ ਨਿਕਲਦਾ ਹੈ ਕਿ ਖੁਦਾ ਕੇ ਬੰਦੋਂ ਕੋ ਦੇਖ ਕਰ ਮੁਨਕਰ ਹੋਤੀ ਹੈ ਖੁਦਾ ਸੇ ਦੁਨੀਆ, ਐਸੇ ਬੰਦੋਂ ਕਾ ਜੋ ਖੁਦਾ ਹੈ ਉਹ ਤੋ ਅੱਛਾ ਨਹੀਂ। ਭਾਵ ਇਨਸਾਨ ਦਾ ਕਿਰਦਾਰ ਦੇਖ ਕੇ ਇਹ ਆਖੇ ਕਿ ਮੈਂ ਅੱਲਾ ਤੇ ਖੁਦਾ ਤੇ ਵਾਹਿਗੁਰੂ ਤੇ ਬੜਾ ਭਰੋਸਾ ਰੱਖਦਾ ਹਾਂ, ਪਰ ਉਹਦਾ ਕਿਰਦਾਰ ਬੜਾ ਗਿਰਿਆ ਹੋਇਆ ਹੋਵੇ, ਫਿਰ ਆਮ ਬੰਦਾ ਕਹਿ ਦਿੰਦਾ ਇਹਦਾ ਵਾਹਿਗੁਰੂ ਵੀ ਇਸ ਤਰ੍ਹਾਂ ਦਾ ਹੀ ਹੋਣਾ, ਇਹਦਾ ਅੱਲਾ ਵੀ ਇਸ ਤਰ੍ਹਾਂ ਦਾ ਹੀ ਹੋਣਾ। ਤੇ ਜੇ ਨਿਆਰਾ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਤੇ ਭਰੋਸਾ ਰੱਖਦਾ, ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖਦਾ, ਜੇ ਉਹ ਨਿਆਰਾ ਖਾਲਸਾ ਹੋਣ ਦਾ ਦਾਅਵਾ ਕਰਦਾ ਆ ਤੇ ਉਸਨੇ ਭਰਮ ਬਹੁਤ ਸਾਰੇ ਪਾਲੇ ਹੋਏ ਹੋਣ, ਤੇ ਫਿਰ ਆਮ ਫਿਰ ਇਹੀ ਬੰਦਾ ਕਹੇਗਾ ਕਿ ਖੁਦਾ ਕੇ ਬੰਦੋਂ ਕੋ ਦੇਖ ਕਰ ਮੁਨਕਰ ਹੋਤੀ ਹੈ ਖੁਦਾ ਸੇ ਦੁਨੀਆ, ਇਹ ਐਸੇ ਬੰਦੋਂ ਕਾ ਜੋ ਖੁਦਾ ਹੈ ਉਹ ਤਾਂ ਅੱਛਾ ਨਹੀਂ। ਵੀ ਜੇ ਇਹ ਲੋਕ ਆਪਣੇ ਗੁਰੂ ਦੇ ਭਰੋਸਾ ਰੱਖਣ ਦਾ ਦਾਅਵਾ ਕਰਦੇ ਨੇ ਪਰ ਇਹਨਾਂ ਦਾ ਭਰੋਸਾ ਕੋਈ ਨਹੀਂ, ਫਿਰ ਨੌਜਵਾਨ ਪੀੜ੍ਹੀ ਨੂੰ ਅਸੀਂ ਕੀ ਸੁਨੇਹਾ ਦੇ ਸਕਦੇ ਹਾਂ? ਇਹੀ ਅੱਜ ਤਰਾਸਦੀ ਜਾਪ ਰਹੀ ਹੈ ਸਾਡੀ ਕੌਮ ਦੀ। ਜੇ ਕੋਈ ਆਦਮੀ ਸਾਡੇ ਧਾਰਮਿਕ ਆਗੂ ਜਾਂ ਰਾਜਨੀਤਿਕ ਲੀਡਰਾਂ ਵੱਲ ਦੇਖ ਕੇ ਇਹ ਆਖੇ ਕਿ ਸਿੱਖ ਧਰਮ ਇਹੋ ਜਿਹਾ ਹੁੰਦਾ ਹੈ, ਤਾਂ ਉਹ ਆਦਮੀ ਕੂਕ ਕੂਕ ਕੇ ਉੱਚੀ ਉੱਚੀ ਆਖੇਗਾ, ਫਿਰ ਇਹਨਾਂ ਦਾ ਗੁਰੂ ਵੀ ਇਹੋ ਜਿਹਾ ਹੀ ਹੋਣਾ ਆ ਜਿਹੋ ਜਿਹਾ ਧਾਰਮਿਕ ਲੀਡਰ, ਜਿਹੋ ਜਿਹੇ ਸਾਡੇ ਜਥੇਦਾਰਾਂ ਦਾ ਅੱਜ ਕਿਰਦਾਰ ਹੈ, ਜਿਹੋ ਜਿਹਾ ਅੱਜ ਸਾਡੇ ਬੂਬ ਨੇ ਆ ਸਾਧ ਸੰਤ ਲਾਣੇ ਦਾ ਕਿਰਦਾਰ ਵੇਖ ਕੇ ਕਿਹਾ ਜਾ ਸਕਦਾ ਹੈ, ਫਿਰ ਭਾਈ ਇਹ ਨਿਆਰਾਪਨ ਨਹੀਂ। ਇੰਜ ਜਾਪ ਰਿਹਾ ਹੈ ਕਿ ਇਹਨਾਂ ਦੋਨਾਂ ਕਿਸਮ ਦੇ ਆਗੂਆਂ ਨੇ ਆਪਣੀ ਜ਼ਿੰਮੇਵਾਰੀ ਨੂੰ ਭੁਲਾ ਦਿੱਤਾ ਹੋਇਆ ਹੈ। ਗੁਣ ਤਾਂ ਉਡਾਰੀ ਮਾਰ ਕੇ ਕਿਤੇ ਉੱਡ ਗਏ ਹਨ। ਦੁਨੀਆ ਵਿੱਚ ਇੱਕ ਨੰਬਰ ਦੀ ਸਿੱਖ ਰਾਜਨੀਤੀ ਅੱਜ ਔਗਣਾਂ ਤੇ ਧੜਿਆਂ ਦੀ ਸ਼ਿਕਾਰ ਹੋ ਕੇ ਰਹਿ ਗਈ ਹੈ। ਇੰਜ ਆਖੀਏ ਕਿ ਸਿੱਖ ਰਾਜਨੀਤੀ ਕੇਵਲ ਤੇ ਕੇਵਲ ਗੁਰਦੁਆਰਿਆਂ ਦੀ ਚਾਰ ਦੀਵਾਰੀ ਵਿੱਚ ਪ੍ਰਬੰਧਕੀ ਢਾਂਚੇ ਵਿੱਚ ਆਉਣ ਦੀ ਰਹਿ ਗਈ ਹੈ। ਸੰਸਾਰ ਪੱਧਰ ਦੀ ਰਾਜਨੀਤੀ ਇੰਜ ਲੱਗਦੀ ਹੈ ਜਿਵੇਂ ਇਹਨਾਂ ਕੋਲੋਂ ਗੁਆਚ ਗਈ ਹੋਵੇ। ਗੁਰਬਾਣੀ ਸੁਚੱਜਾ ਜੀਵਨ ਜਿਉਣ ਦਾ ਅਰਥ ਭਰਪੂਰ ਸੁਨੇਹਾ ਦਿੰਦੀ ਹੈ। ਕੋਈ ਵੀ ਸ਼ਬਦ ਲਿਆ ਜਾਏ, ਹਰ ਸ਼ਬਦ ਵਿੱਚੋਂ ਜ਼ਿੰਦਗੀ ਵਿੱਚ ਆਨੰਦ ਭਰਨ ਦੀ ਗੱਲ ਕੀਤੀ ਗਈ ਹੈ। ਗੁਰਬਾਣੀ ਨੂੰ ਸਮਝਣ ਦੀ ਬਜਾਏ ਬ੍ਰਾਹਮਣੀ ਮੱਤ ਤੇ ਆਧਾਰਿਤ ਮੰਤਰਾਂ ਵਾਂਗੂ ਜਾਪ ਕਰਨ ਵਿੱਚ ਲੱਗ ਗਏ ਹਾਂ। ਹੁਣ ਤਾਂ ਅਰਦਾਸਾਂ ਵਿੱਚ ਵੀ ਇਹੀ ਆਖਣ ਲੱਗ ਪਏ ਹਾਂ, ਸੁਖਮਨੀ ਦੇ ਜਾਪ ਹੋਏ, ਜਪਜੀ ਦੇ ਜਾਪ ਹੋਏ, ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਹੋਏ। ਕੌਣ ਸਮਝਾਏ ਭਾਈ ਇਹ ਜਾਪ ਨਹੀਂ, ਇਹ ਪਾਠ ਹੋਇਆ ਹੈ। ਜਿਹੋ ਜਿਹਾ ਅਸੀਂ ਕਰਮ ਕਰਦੇ ਜਾ ਰਹੇ ਹਾਂ, ਉਹੋ ਜਿਹਾ ਹੀ ਸਾਡਾ ਸੁਭਾਅ ਬਣਦਾ ਜਾ ਰਿਹਾ ਹੈ। ਰਾਗ ਮਾਰੂ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਲਿਆ ਹੈ, ਜੋ ਕਿ ਪੰਨਾ ਨੰਬਰ 990 ਦੇ ਉੱਤੇ ਅੰਕਿਤ ਹੈ। ਇਸ ਦੀਆਂ ਗਹਿਰਾਈਆਂ ਤੀਕ ਅਪੜਨ ਦਾ ਇੱਕ ਨਿਮਾਣਾ ਜਿਹਾ ਯਤਨ ਕੀਤਾ ਗਿਆ ਹੈ। ਸ਼ਬਦ ਦਾ ਮੂਲ ਪਾਠ ਇਸ ਤਰ੍ਹਾਂ ਹੈ: ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤ ਸਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੈ ਨਿਤ ਫਾਸਹਿ, ਛੂਟ ਸਮੂੜੇ ਕਵਨ ਗੁਣੀ। ਕਾਇਆ ਆਹਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ।
ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਓ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਰਾਗ ਮਾਰੂ ਮਹੱਲਾ ਪਹਿਲਾ, ਪੰਨਾ 990। ਮਨ ਨੂੰ ਕਮਲਾ ਕਹਿ ਕੇ ਗੁਰੂ ਜੀ ਆਖਦੇ ਹਨ, ਤੂੰ ਪਰਮਾਤਮਾ ਨੂੰ ਯਾਦ ਕਿਉਂ ਨਹੀਂ ਕਰਦਾ? ਜਿਉਂ ਜਿਉਂ ਹੀ ਪਰਮਾਤਮਾ ਨੂੰ ਤੂੰ ਵਿਸਾਰਦਾ ਜਾਏਗਾ, ਤੇਰੇ ਅੰਦਰੋਂ ਰੱਬੀ ਗੁਣ ਘਟਦੇ ਜਾਣਗੇ। ਇੱਕ ਨੁਕਤਾ ਬੜਾ ਪਿਆਰਾ ਹੈ ਕਿ ਚਿੱਤ ਚੇਤਸ, ਮੂੰਹ ਨਾਲ ਬੰਦਾ ਰੱਬ ਜੀ ਨੂੰ ਬਹੁਤ ਯਾਦ ਕਰਦਾ ਹੈ, ਪਰ ਇਸ ਦੇ ਹਿਰਦੇ ਵਿੱਚ ਨਹੀਂ ਹੈ। ਜਿਸ ਦਿਨ ਹਿਰਦੇ ਵਿੱਚ ਆ ਗਿਆ, ਇਸ ਦਾ ਸੁਭਾਅ ਅਤੇ ਜੀਵਨ ਬਦਲ ਜਾਏਗਾ। ਕਹਿੰਦੇ ਨੇ, ਇੱਕ ਉਸਤਾਦ ਆਪਣੇ ਬੱਚਿਆਂ ਨੂੰ, ਚੇਲਿਆਂ ਨੂੰ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਅਕਸਰ ਹੀ ਇੱਕ ਗੱਲ ਤੇ ਜ਼ੋਰ ਦਿੰਦਾ ਹੁੰਦਾ ਸੀ ਕਿ ਖੁਦਾ ਹਰ ਥਾਂ ਤੇ ਹੈ, ਖੁਦਾ ਦੇਖਦਾ ਹੈ, ਖੁਦਾ ਹਰ ਥਾਂ ਤੇ ਹੈ, ਖੁਦਾ ਦੇਖਦਾ ਹੈ। ਅਚਾਨਕ ਇੱਕ ਦਿਨ ਇੱਕ ਚੇਲੇ ਨੇ ਕਹਿ ਦਿੱਤਾ, ਉਸਤਾਦ ਜੀ, ਖੁਦਾ ਜੀ ਇੱਕ ਜਗ੍ਹਾ, ਇੱਕ ਥਾਂ ਤੇ ਨਹੀਂ ਹਨ, ਬਾਕੀ ਸਾਰੀਆਂ ਥਾਵਾਂ ਤੇ ਹੋਵੇਗਾ, ਪਰ ਇੱਕ ਥਾਂ ਤੇ ਨਹੀਂ। ਉਸਤਾਦ ਨੇ ਹੈਰਾਨ ਹੁੰਦਿਆਂ ਪੁੱਛਿਆ ਕਿ ਬੱਚਿਆ, ਉਹ ਕਿਹੜੀ ਜਗ੍ਹਾ ਹੈ ਜਿੱਥੇ ਰੱਬ ਜੀ ਨਹੀਂ ਹਨ? ਤਾਂ ਚੇਲੇ ਨੇ ਅੱਗੋਂ ਸੁਭਾਵਿਕ ਉੱਤਰ ਦਿੱਤਾ, ਉਸਤਾਦ ਜੀ, ਤੁਸੀਂ ਠੀਕ ਆਖਦੇ ਹੋ, ਖੁਦਾ ਹਰ ਥਾਂ ਤੇ ਹੈ, ਖੁਦਾ ਹਰ ਵੇਲੇ ਦੇਖਦਾ ਹੈ, ਪਰ ਮਨੁੱਖ ਦੇ ਹਿਰਦੇ ਵਿੱਚ ਨਹੀਂ ਹੈ, ਬਾਕੀ ਸਾਰੀਆਂ ਥਾਵਾਂ ਤੇ ਹੈ। ਉਸਤਾਦ ਜੀ, ਜ਼ਬਾਨ ਤਾਂ ਇਸ ਦੀ ਚੱਲਦੀ ਹੈ, ਪਰ ਜੀਵਨ ਵਿੱਚ ਤਬਦੀਲੀ ਕੋਈ ਨਹੀਂ ਹੈ। ਸ਼ਬਦ ਦੇ ਰਹਾਉ ਦੀਆਂ ਤੁਕਾਂ ਵਿੱਚ ਚਿੱਤ ਤੇ ਖੁਦਾ ਨਾਲੋਂ ਦੂਰ ਰਹਿਣ ਦੀ ਗੱਲ ਕੀਤੀ ਗਈ ਹੈ। ਚਿੱਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਪਰਮਾਤਮਾ ਦੀ ਕੋਈ ਮੂਰਤ ਨਹੀਂ ਹੈ, ਇਸ ਲਈ ਉਸ ਦੇ ਜੋ ਕੁਦਰਤੀ ਗੁਣ ਹਨ, ਉਹਨਾਂ ਨੂੰ ਅਪਣਾਇਆਂ ਅਸੀਂ ਗੁਣ ਵਾਲੇ ਬਣ ਸਕਦੇ ਹਾਂ। ਖੁਦਾ ਦੇ ਗੁਣਾਂ ਨੂੰ ਛੱਡਿਆਂ ਸਾਡੇ ਅੰਦਰੋਂ ਕੁਦਰਤੀ ਖੁਦਾ ਵਿਸਰ ਜਾਏਗਾ ਤੇ ਔਗਣ ਆ ਜਾਣਗੇ। ਅਰਦਾਸ ਦੇ ਬੋਲ ਬਹੁਤ ਕੀਮਤੀ ਹਨ।
ਇਹਨਾਂ ਬੋਲਾਂ ਵਿੱਚ ਇੱਕ ਥਾਂ ਤੇ ਇਹ ਆਉਂਦਾ ਹੈ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਗੱਲ ਚਿੱਤ ਵਿੱਚ ਆਉਣ ਦੀ ਹੈ। ਤੋਤੇ ਵਾਂਗੂ ਜ਼ਬਾਨ ਤਾਂ ਬਹੁਤ ਚੱਲਦੀ ਹੈ, ਪਰ ਸੁਭਾਅ ਵਿੱਚ ਅਤ ਦਰਜੇ ਦੀ ਕੁੜੱਤਣ ਭਰੀ ਪਈ ਹੈ। ਕੀ ਅਜਿਹਾ ਸਿਮਰਨ ਸਾਰਥਕ ਹੋ ਸਕਦਾ ਹੈ? ਇਹ ਕੁੜੱਤਣ ਗੁਣ ਗਲਿਆ ਕਰਕੇ ਖੁਦਾ ਵਿਸਰਿਆ ਹੋਇਆ ਹੈ। ਗੁਣ ਗਲਣ ਦੀ ਅਗਾਂਹ ਵਿਚਾਰ ਚਰਚਾ ਕੀਤੀ ਗਈ ਹੈ। ਫਿਰ ਇਸ ਗੱਲ ਨੂੰ ਦੁਹਰਾ ਦਿਆਂ, ਅੱਜ ਸਾਡੀ ਜ਼ੁਬਾਨ ਤੇ ਬਹੁਤ ਚੱਲਦੀ ਹੈ, ਪਰ ਹਿਰਦੇ ਵਿੱਚ ਵਾਹਿਗੁਰੂ ਦਾ ਨਿਵਾਸ ਨਹੀਂ ਹੋ ਸਕਿਆ। ਚਾਹੀਦਾ ਤਾਂ ਇਹ ਸੀ ਕਿ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ, ਭਾਵ ਜੋ ਰੱਬ ਜੀ ਦਾ ਵਜੂਦ ਮੂਲ ਮੰਗਲਾਚਰਨ ਵਿੱਚ ਜਾਂ ਮੂਲ ਮੰਤਰ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਨਿਰਧਾਰਤ ਕੀਤਾ ਹੈ, ਉਹ ਸਾਰੇ ਰੱਬੀ ਗੁਣ, ਉਹ ਸਾਰੇ ਦੈਵੀ ਗੁਣ, ਨਿਰਵੈਰਤਾ ਵਾਲੇ, ਨਿਰਭਉਤਾ ਵਾਲੇ ਅਤੇ ਕਰਤਾ ਪੁਰਖ ਵਾਲੇ, ਸਤਨਾਮ ਵਾਲੇ, ਗੁਰਪ੍ਰਸਾਦ ਵਾਲੇ, ਸੈਭੰਗ ਵਾਲੇ, ਅਜੂਨੀ ਵਾਲੇ, ਅਕਾਲ ਮੂਰਤ ਵਾਲੇ, ਉਹ ਸਾਰੇ ਗੁਣ ਜਿਹੜੇ ਨੇ, ਉਹ ਦੈਵੀ ਗੁਣ ਸਾਡੇ ਹਿਰਦੇ ਵਿੱਚ ਆ ਜਾਂਦੇ ਤੇ ਕਿਹਾ ਜਾ ਸਕਦਾ ਸੀ ਇਸ ਮਨੁੱਖ ਨੇ ਨਾਮ ਜਪਿਆ। ਪਰ ਜ਼ਬਾਨ ਦੇ ਉੱਤੇ ਨਾਮ ਤੇ ਹੈ, ਪਰ ਕੁੜੱਤਣ ਇਤਨੀ ਹੈ ਕਿ ਸਿੱਖ ਨਾਲ ਸਿੱਖ ਦੀ ਨਫ਼ਰਤ, ਭਰਾ ਨਾਲ ਭਰਾ ਦੀ ਨਫ਼ਰਤ ਹੈ, ਲੜਾਈਆਂ ਝਗੜੇ ਉੱਥੇ ਖੜੇ ਨੇ, ਫਿਰ ਨਾਮ ਕਾਹਦਾ ਜਪਿਆ? ਨਿਰਵੈਰਤਾ ਪਾ ਹੋਏ ਕੋਈ ਨਹੀਂ, ਸਹਿ ਅਵਸਥਾ ਬਣੀ ਕੋਈ ਨਹੀਂ, ਕ੍ਰੋਧ ਨੂੰ ਦੂਰ ਕੀਤਾ ਕੋਈ ਨਹੀਂ, ਨਫ਼ਰਤ ਇੰਨੀ ਭਰੀ ਹੋਈ ਹੈ। ਆ ਕੁਝ ਦਿਨ ਹੋਏ ਇਹ ਗੁਰਦੁਆਰਾ ਸਾਹਿਬ ਵਿੱਚ ਵਿਚਰਦਿਆਂ ਇੱਕ ਮੇਰਾ ਪਰਮ ਪਿਆਰਾ ਮਿੱਤਰ ਕੜਾਹ ਪ੍ਰਸ਼ਾਦ ਵਰਤਾ ਰਿਹਾ ਸੀ ਤੇ ਕੜਾਹ ਪ੍ਰਸ਼ਾਦ ਵਰਤਾਉਂਦਿਆਂ ਵਰਤਾਉਂਦਿਆਂ ਇੱਕ ਨਾਮ ਜਪਣ ਵਾਲੀ ਬਿਰਤੀ ਮਾਤਾ ਕਹਿਣ ਲੱਗੀ, ਤੂੰ ਬਾਣੀਆਂ ਕਿੰਨੀਆਂ ਪੜ੍ਹਦਾ? ਉਹ ਕਹਿਣ ਲੱਗਾ, ਮਾਤਾ ਜੀ ਮੈਂ ਤੇ ਬਾਣੀ ਰੋਜ਼ ਪੜ੍ਹਦਾ ਅਤੇ ਮੈਂ ਅਭਿਆਸੀ ਹਾਂ, ਮੈਂ ਸਹਿਜ ਪਾਠ ਰੱਖਿਆ ਕਰਦਾ, ਫਿਰ ਪ੍ਰਸ਼ਾਦ ਲੈ ਲਿਆ। ਪਤਾ ਲੱਗਿਆ ਕਿ ਮਾਤਾ ਨੇ ਪ੍ਰਸ਼ਾਦ ਲੈਣਾ ਹੀ ਨਹੀਂ ਸੀ ਜੇ ਉਹ ਕਹਿ ਦਿੰਦਾ ਕਿ ਅੱਜ ਮੈਂ ਨਿਤਨੇਮ ਨਹੀਂ ਕਰਕੇ ਆਇਆ। ਕੈਸੀ ਅਵਸਥਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਪਾਸੋਂ ਵੀ ਪ੍ਰਸ਼ਾਦਾ ਲੈ ਕੇ ਛਕਦੇ ਹੋਣਗੇ, ਪਰ ਅੱਜ ਸਾਡੀ ਕੌਮ ਨੇ ਐਸਾ ਭਰਮ ਪਾਲ ਲਿਆ ਹੈ, ਨਾਮ ਤਾਂ ਅਸੀਂ ਬਹੁਤ ਜਪ ਰਹੇ ਹਾਂ, ਪਰ ਬਣਿਆ ਹੋਇਆ ਕੜਾਹ ਪ੍ਰਸ਼ਾਦ ਵੀ ਲੈਣ ਲਈ ਅੱਜ ਅਸੀਂ ਤਿਆਰ ਨਹੀਂ ਹਾਂ। ਕੈਸਾ ਨਿਗਾਰ ਆ ਗਿਆ ਹੈ ਕੌਮ ਦੇ ਅੰਦਰ। ਕੀ ਇਸ ਤਰ੍ਹਾਂ ਕੀਤਾ ਹੋਇਆ ਜਿਹੜਾ ਸਿਮਰਨ ਆ ਉਹ ਸਾਡਾ ਸਾਰਥਕ ਹੋ ਸਕਦਾ? ਨਹੀਂ। ਇਹ ਕੁੜੱਤਣ ਗੁਣ ਗਲਿਆ ਕਰਕੇ, ਖੁਦਾ ਵਿਸਰਿਆ ਕਰਕੇ ਹੋਇਆ ਹੈ। ਗੁਣ ਗਲਣ ਦੀ ਅਗਾਂਹ ਚਰਚਾ ਕੀਤੀ ਗਈ ਹੈ।
ਸਿਆਣਿਆਂ ਦਾ ਕਥਨ ਹੈ ਕਿ ਮਨੁੱਖ ਦੇ ਮਨ ਚਿੱਤ ਅੰਦਰ ਪਹਿਲਾਂ ਖਿਆਲ ਆਉਂਦਾ ਹੈ, ਫਿਰ ਕਰਮ ਕਰਦਾ ਹੈ। ਕਰਮ ਕਰਦਿਆਂ ਕਰਦਿਆਂ ਇਸ ਦਾ ਸੁਭਾਅ ਬਣ ਜਾਂਦਾ ਹੈ। ਚੰਗੇ ਮੰਦੇ ਖਿਆਲਾਂ ਦੀ ਪ੍ਰੇਰਣਾ ਸਦਕਾ ਕੰਮ ਕਰਦੇ ਹਾਂ। ਇਸ ਵਿੱਚ ਅਸੀਂ ਪਰਮਾਤਮਾ ਨੂੰ ਦੋਸ਼ ਨਹੀਂ ਦੇ ਸਕਦੇ। ਪਰਮਾਤਮਾ ਤਾਂ ਗੁਣਾਂ ਦਾ ਖਜ਼ਾਨਾ ਹੈ। ਪਹਿਲੀਆਂ ਤੁਕਾਂ ਦਾ ਪਾਠ ਇਸ ਪ੍ਰਕਾਰ ਹੈ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉਂ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਸਵਾਲ ਪੈਦਾ ਹੁੰਦਾ ਹੈ ਕਿ ਸਾਡੇ ਗੁਣ ਕਿਉਂ ਗਲ ਰਹੇ ਹਨ? ਪਹਿਲਾ ਕਾਰਨ ਗੁਰੂ ਜੀ ਨੇ ਮਨੁੱਖ ਦੀ ਆਪਣੀ ਸੋਚ ਦੱਸਿਆ ਹੈ। ਇਸ ਸੋਚ ਵਿੱਚ ਦੋ ਖਿਆਲ ਚੰਗੇ ਜਾਂ ਮੰਦੇ ਆਉਂਦੇ ਹਨ ਤੇ ਉਹਨਾਂ ਦੇ ਅਧੀਨ ਹੋ ਕੇ ਹੀ ਕਰਮ ਕਰਦਾ ਹੈ। ਮਨ ਨੂੰ ਸਿਆਹੀ ਤੇ ਕਰਨੀ ਨੂੰ ਕਾਗਜ਼ ਆਖਿਆ ਹੈ। ਮਨ ਦਾ ਭਾਵ ਫੁਰਨੇ ਹਨ। ਇਹਨਾਂ ਫੁਰਨਿਆਂ ਦੇ ਆਧਾਰਿਤ ਹੀ ਕਰਮ ਕੀਤਾ ਜਾਂਦਾ ਹੈ। ਸਾਡੇ ਜੋ ਚਿੱਤ ਵਿੱਚ ਆਏਗਾ ਉਹੀ ਅਸੀਂ ਕਰਾਂਗੇ। ਮਨੁੱਖ ਦੇ ਸਾਹਮਣੇ ਬੁਰਾ ਤੇ ਭਲਾ ਦੋ ਕਰਮ ਹਨ। ਇਹ ਕਰਮ ਕਰਨ ਵਿੱਚ ਆਜ਼ਾਦ ਹੈ, ਪਰ ਫਲ ਦੀ ਪ੍ਰਾਪਤੀ ਲਈ ਆਜ਼ਾਦ ਨਹੀਂ ਹੈ। ਰਸਤੇ ਦੋ ਨੇ, ਪਰ ਚੋਣ ਅਸਾਂ ਆਪ ਕਰਨੀ ਹੈ। ਮਨ ਵਿੱਚ ਜਿਹੜਾ ਵੀ ਫੁਰਨਾ ਫੁਰਦਾ ਹੈ, ਉਹੀ ਸਾਡੇ ਸੰਸਕਾਰ ਬਣਦਾ ਜਾਂਦਾ ਹੈ, ਭਾਵ ਸਾਡਾ ਸੁਭਾਅ ਬਣਦਾ ਜਾਂਦਾ ਹੈ, ਉਹ ਸਾਡੀ ਕਿਰਤ ਬਣ ਜਾਂਦੀ ਹੈ। ਸਾਡੇ ਆਚਰਣ ਰੂਪੀ ਕਾਗਜ਼ ਦੇ ਕੀਤੇ ਚੰਗੇ ਜਾਂ ਮੰਦੇ ਸੰਸਕਾਰ ਹਮੇਸ਼ਾ ਉੱਘੜਦੇ ਰਹਿੰਦੇ ਹਨ। ਇੱਥੇ ਇੱਕ ਹੋਰ ਪੁਖਤਾ ਅਸੂਲ ਕੰਮ ਕਰਦਾ ਦਿਸਦਾ ਹੈ ਕਿ ਜੋ ਅਸਾਂ ਪਿਛਲੇ ਸਮੇਂ ਵਿੱਚ ਕਰਮ ਕੀਤੇ ਸਨ, ਉਹ ਅਸੀਂ ਵਰਤਮਾਨ ਸਮੇਂ ਵਿੱਚ ਭੁਗਤ ਰਹੇ ਹਾਂ। ਜੋ ਅੱਜ ਕਰਮ ਕਰਾਂਗੇ, ਉਹ ਆਉਣ ਵਾਲੇ ਸਮੇਂ ਵਿੱਚ ਭੁਗਤਾਂਗੇ। ਕਿਰਤ ਚਲਾਏ ਕੀਤੇ ਹੋਏ ਕੰਮ ਅਨੁਸਾਰ ਜੀਵਨ ਦੇ ਰਾਹ ਤੇ ਤੁਰੇ ਜਾ ਰਹੇ ਹਾਂ। ਅਸਲ ਮੁੱਦਾ ਇਹ ਹੈ ਕਿ ਮਨੁੱਖ ਦੇ ਗੁਣ ਗਲਦੇ ਕਿਉਂ ਜਾ ਰਹੇ ਹਨ। ਮਿਸਾਲ ਦੇ ਤੌਰ ਤੇ ਜਿਸ ਤਰ੍ਹਾਂ ਇੱਕ ਬੱਚਾ 6ਵੀਂ ਜਮਾਤ ਵਿੱਚ ਪੜ੍ਹਦਾ ਹੈ, 6ਵੀਂ ਜਮਾਤ ਜਦੋਂ ਪਾਸ ਕਰ ਲੈਂਦਾ ਹੈ, ਉਹ ਪਿਛਲਾ ਕਰਮ ਬਣ ਜਾਂਦਾ ਹੈ। ਉਸ ਪਿਛਲੇ ਕੀਤੇ ਹੋਏ ਕਰਮ ਦੇ ਅਨੁਸਾਰ ਉਸ ਬੱਚੇ ਨੂੰ 7ਵੀਂ ਜਮਾਤ ਵਿੱਚ ਦਾਖਲਾ ਮਿਲਦਾ ਹੈ। ਭਾਵ ਜੇ ਉਸਨੇ ਪਿਛਲਾ ਕਰਮ ਕੀਤਾ ਸੀ ਤੇ ਉਹਨੂੰ 7ਵੀਂ ਜਮਾਤ ਵਿੱਚ ਦਾਖਲਾ ਮਿਲ ਗਿਆ। ਹੁਣ 7ਵੀਂ ਜਮਾਤ ਵਿੱਚ ਜਿਹੜਾ ਕਰਮ ਕਰੇਗਾ, ਪੜ੍ਹਾਈ ਕਰੇਗਾ, ਉਸ ਨੂੰ 8ਵੀਂ ਜਮਾਤ ਵਿੱਚ ਦਾਖਲਾ ਮਿਲ ਜਾਏਗਾ। ਇਸ ਵਾਸਤੇ ਸਾਡੇ ਕੀਤੇ ਹੋਏ ਕਰਮਾਂ ਦੇ ਅਨੁਸਾਰ, ਕੰਮਾਂ ਦੇ ਅਨੁਸਾਰ ਸਾਡਾ ਸੁਭਾਅ ਬਣਦਾ ਹੈ। ਮਨੁੱਖ ਦੇ ਗੁਣ ਗਲਦੇ ਕਿਉਂ ਜਾ ਰਹੇ ਹਨ? ਪਹਿਲੀਆਂ ਤੁਕਾਂ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਬੁਰੇ ਲੇਖ ਲਿਖਣ ਕਰਕੇ ਅਸਲੀ ਗੁਣ ਗਲਦੇ ਜਾਂਦੇ ਹਨ।
ਮੰਦਾ ਚਿਤਵਣਾ ਹੀ ਪਰਮਾਤਮਾ ਨੂੰ ਵਿਸਾਰਨਾ ਹੈ। ਹਰੀ ਜੀ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਪਹਿਲਾ ਗੁਣ ਮੰਦਿਆਂ ਕੰਮਾਂ ਨੂੰ ਸਮਝਣਾ ਤੇ ਉਹਨਾਂ ਦਾ ਤਿਆਗ ਕਰਨਾ। ਦੂਸਰਾ, ਭਲਿਆਂ ਕੰਮਾਂ ਨੂੰ ਸਮਝ ਕੇ ਉਹਨਾਂ ਤੇ ਤੁਰਨ ਦਾ ਯਤਨ ਕਰਨਾ, ਤਾਂ ਕਿ ਗੁਰਬਾਣੀ ਗੁਣ ਗਲਣ ਤੋਂ ਬਚ ਸਕਣ। ਮਨੁੱਖ ਨੂੰ ਪੰਛੀ ਵੀ ਆਖਿਆ ਗਿਆ ਹੈ। ਸ਼ਿਕਾਰੀ ਪੰਛੀਆਂ ਨੂੰ ਫੜਨ ਲਈ ਜਾਲ ਲਗਾ ਕੇ ਚੋਗਾ ਪਾਉਂਦਾ ਹੈ। ਭੋਲੇ ਪੰਛੀ ਭੋਜਨ ਦੀ ਭਾਲ ਵਿੱਚ ਚੋਗਾ ਚੁਗਦਿਆਂ ਇਤਨਾ ਮਸਤ ਹੋ ਜਾਂਦੇ ਹਨ ਕਿ ਉੱਡਣਾ ਭੁੱਲ ਜਾਂਦੇ ਹਨ। ਸ਼ਿਕਾਰੀ ਜਾਲ ਇਕੱਠਾ ਕਰਕੇ ਪੰਛੀਆਂ ਨੂੰ ਪਕੜ ਲੈਂਦਾ ਹੈ। ਪੰਛੀ ਪਾਸ ਕੋਈ ਗੁਣ ਨਹੀਂ ਜਿਸ ਦੁਆਰਾ ਉਹ ਆਪਣੇ ਬੰਦ ਖਲਾਸ ਕਰਾ ਸਕੇ। ਮਨੁੱਖ ਵੀ ਵਿਕਾਰਾਂ ਸਵਾਦਾਂ ਦੇ ਜਾਲ ਵਿੱਚ ਫਸ ਗਿਆ ਹੈ। ਇਸ ਪਾਸ ਕੋਈ ਵੀ ਗੁਣ ਨਹੀਂ ਜਿਸ ਰਾਹੀਂ ਇਸ ਦੀ ਮੁਕਤੀ ਹੋ ਸਕੇ। ਦੂਸਰੇ ਬੰਦ ਵਿੱਚ ਇਸ ਸਮੱਸਿਆ ਤੇ ਹੋਰ ਚਰਚਾ ਕੀਤੀ ਗਈ ਹੈ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੇ, ਛੂਟ ਸਮੂੜੇ ਕਵਨ ਗੁਣੀ। ਦਿਨ ਅਤੇ ਰਾਤ ਇਹ ਜਾਲ ਦਾ ਕੰਮ ਕਰ ਰਹੇ ਹਨ। ਜਿਤਨੀਆਂ ਘੜੀਆਂ ਨੇ ਉਹ ਫਾਹੀ ਦਾ ਕੰਮ ਕਰ ਰਹੀਆਂ ਹਨ। ਦਿਨ ਰਾਤ ਦੂਸਰੇ ਨੂੰ ਧੋਖਾ ਦੇਣ ਵਿੱਚ ਲੱਗਿਆ ਹੋਇਆ ਹੈ। ਹੇਰਾਫੇਰੀ ਦੁਆਰਾ ਪਦਾਰਥਾਂ ਨੂੰ ਇਕੱਠਾ ਕਰਨ ਵਿੱਚ ਲੱਗਾ ਹੋਇਆ ਹੈ। ਹਰ ਘੜੀ ਇਸੇ ਤਾਕ ਵਿੱਚ ਉਤਾਵਲਾ ਰਹਿੰਦਾ ਹੈ। ਜਦੋਂ ਪਦਾਰਥ ਆ ਜਾਂਦੇ ਹਨ ਤਾਂ ਫਾਲਤੂ ਦੇ ਵਿਕਾਰ ਵੀ ਆ ਮੂੰਹ ਦਿਖਾਉਂਦੇ ਹਨ। ਸਿਆਣੇ ਕਹਿੰਦੇ ਨੇ, ਕਿਸਾਨ ਕਣਕ ਬੀਜਦਾ ਹੈ ਪਰ ਉਹਦੇ ਵਿੱਚ ਘਾਹ ਇਤਿਆਦਿਕ ਨਹੀਂ ਬੀਜਦਾ। ਜਦੋਂ ਕਣਕ ਬੀਜਦਾ ਹੈ, ਘਾਹ ਇਤਿਆਦਿਕ ਆਪਣੇ ਆਪ ਆ ਜਾਂਦੇ ਹਨ। ਘਾਹ ਨੂੰ ਮਾਰਨ ਵਾਸਤੇ ਦਵਾਈ ਹੈ, ਗੋਡੀ ਹੈ। ਇਸ ਤਰ੍ਹਾਂ ਹੀ ਜਦੋਂ ਬੰਦੇ ਕੋਲੇ ਚਾਰ ਪੈਸੇ, ਚਾਰ ਕੌਡੀਆਂ ਆ ਜਾਂਦੀਆਂ ਹਨ ਤੇ ਵਿਕਾਰ ਵੀ ਬੰਦੇ ਨੂੰ ਆਪਣੇ ਆਪ ਆਣ ਕੇ ਢਾਹ ਲੈਂਦੇ ਹਨ। ਕਣਕ ਵਿੱਚੋਂ ਘਾਹ ਨੂੰ ਖਤਮ ਕਰਨ ਲਈ ਜਿਸ ਤਰ੍ਹਾਂ ਦਵਾਈ ਹੈ, ਬੰਦੇ ਵਿੱਚ ਮਨ ਵਿੱਚ ਆਏ ਹੋਏ ਵਿਕਾਰਾਂ ਨੂੰ ਖਤਮ ਕਰਨ ਲਈ ਵੀ ਗੁਰਬਾਣੀ ਦੀ ਦਵਾਈ ਹੈ, ਗੁਰਬਾਣੀ ਦਾ ਉਪਦੇਸ਼ ਹੈ। ਇਸ ਵਾਸਤੇ ਨਿਤ ਫਾਸੇ ਇੱਕ ਦਿਨ ਦਾ ਕੰਮ ਨਹੀਂ, ਇਹ ਪ੍ਰਕਿਰਿਆ ਹਰ ਰੋਜ਼ ਚੱਲਦੀ ਹੈ। ਦਿਨ ਰਾਤ ਘੜੀਆਂ ਰਸਾਂ ਕਸਾਂ ਵਿੱਚ ਫਸਿਆ ਹੋਇਆ ਮਨੁੱਖ ਆਤਮਿਕ ਗੁਣ ਗਵਾ ਲੈਂਦਾ ਹੈ। ਔਗਣਾਂ ਭਰੀ ਜ਼ਿੰਦਗੀ ਵਿੱਚ ਗੁਣ ਗਲ ਜਾਂਦੇ ਹਨ। ਕੁਝ ਕੁ ਨੂੰ ਛੱਡ ਕੇ ਬਾਕੀ ਦੇ ਜ਼ਿਆਦਾਤਰ ਰਾਜਨੀਤਿਕ ਲੋਕ ਇਸ ਜਾਲ ਵਿੱਚ ਫਸੇ ਪਏ ਹਨ। ਅਖਲਾਕ ਤੋਂ ਗਿਰ ਚੁੱਕੇ ਨੇਤਾ ਮੁੜ ਮੁੜ ਕਚਹਿਰੀਆਂ ਦੇ ਹੀ ਚੱਕਰ ਕੱਟਦੇ ਨਜ਼ਰ ਆਉਂਦੇ ਹਨ। ਮੂਰਖ ਮਨ, ਹੁਣ ਕਿਹੜੇ ਗੁਣ ਦੁਆਰਾ ਤੇਰਾ ਕਲਿਆਣ ਹੋਏਗਾ?
ਜਿਨ੍ਹਾਂ ਕੰਮਾਂ ਦੀ ਸਮਾਜ ਅਖਲਾਕ ਆਗਿਆ ਨਹੀਂ ਦਿੰਦਾ, ਉਹ ਕੰਮ ਕਰਦਿਆਂ ਆਪਣੇ ਅੰਦਰੋਂ ਗੁਣਾਂ ਨੂੰ ਗਾਲ ਲੈਂਦਾ ਹੈ। ਇਹਨਾਂ ਤੁਕਾਂ ਵਿੱਚ ਜ਼ਿੰਮੇਵਾਰ ਆਦਮੀਆਂ ਨੂੰ ਸਵਾਲ ਪੁੱਛਿਆ ਗਿਆ ਹੈ। ਇਸ ਹਾਲਤ ਵਿੱਚ ਗੁਜ਼ਰਦਿਆਂ ਕਈ ਚਿੰਤਾਵਾਂ, ਤ੍ਰਿਸ਼ਨਾਵਾਂ ਤੇ ਵਿਕਾਰ ਇਸ ਨੂੰ ਸਾੜ ਰਹੇ ਹਨ। ਤੀਸਰੇ ਬੰਦ ਵਿੱਚ ਗਲੇ ਸੜੇ ਗੁਣਾਂ ਦੀ ਗੱਲ ਕੀਤੀ ਗਈ ਹੈ। ਕਾਇਆ ਆਹਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਇਹਨਾਂ ਤੁਕਾਂ ਵਿੱਚ ਪਿੰਡ ਦੇ ਲੋਹਾਰ ਦੀ ਅਹਿਰਣ, ਤਪਿਆ ਹੋਇਆ ਲੋਹਾ, ਮਗ ਰਹੇ ਕੋਲੇ ਤੇ ਸੰਨੀ ਦਾ ਅਲੰਕਾਰ ਲਿਆ ਹੈ। ਕਾਇਆ ਤਪ ਰਹੀ ਅਹਿਰਣ ਤੇ ਉਸ ਅਹਿਰਣ ਦੇ ਵਿੱਚ ਕੋਲੇ ਤੇ ਕੋਲਿਆਂ ਉੱਤੇ ਮਗ ਰਿਹਾ ਜੋ ਲੋਹਾ ਹੈ ਉਹ ਹੈ ਮਨ। ਵਿਕਾਰਾਂ ਦੀਆਂ ਲਾਲ ਸੁਰਖ ਲਾਟਾਂ ਨਿਕਲ ਰਹੀਆਂ ਹਨ। ਮਨ ਦੀ ਮਾੜੀ ਸੋਚ ਦਾ ਨਾਂ ਹੈ ਪਾਪ, ਤੇ ਪਾਪ ਸਾਨੂੰ ਦਿਸਦਾ ਨਹੀਂ। ਮਨ ਦੁਆਰਾ ਕੀਤੇ ਪਾਪਾਂ ਦੇ ਕੋਲੇ ਇਸ ਤਪਸ਼ ਵਿੱਚ ਹੋਰ ਵਾਧਾ ਕਰ ਰਹੇ ਹਨ। ਲੋਹਾਰ ਦੇ ਪਾਸ ਸੰਨੀ ਹੁੰਦੀ ਹੈ, ਜਿਸ ਨਾਲ ਮਗ ਰਹੇ ਲੋਹੇ ਦੇ ਪਾਸੇ ਪਰਤਦਾ ਹੈ, ਤਾਂ ਕਿ ਲੋਹੇ ਦਾ ਕੋਈ ਪਾਸਾ ਰਹਿ ਨਾ ਜਾਏ, ਜਿਸ ਤਰ੍ਹਾਂ ਇਸ ਨੂੰ ਚੰਗੀ ਤਰ੍ਹਾਂ ਸੇਕ ਨਾ ਲੱਗਿਆ ਹੋਇਆ ਹੋਵੇ। ਅਹਿਰਨ ਵਿੱਚ ਮਗ ਰਿਹਾ ਮਗਦਾ ਸੇਕ ਤੇ ਕਾਇਆ ਮਗਦੀ ਅੱਖਾਂ, ਕੰਨ, ਜ਼ਬਾਨ ਤੇ ਬਾਕੀ ਇੰਦਰੀਆਂ ਦਾ ਕੰਟਰੋਲ ਤੋਂ ਰਹਿਤ ਹੋਣਾ ਹੈ। ਕਾਇਆ ਮਗਦੀ ਦਾ ਭਾਵ ਸਾਡੇ ਗਿਆਨ ਇੰਦਰੇ ਸਾਡੇ ਸੰਯਮ ਵਿੱਚ ਨਹੀਂ, ਸਾਡੇ ਕੰਟਰੋਲ ਵਿੱਚ ਨਹੀਂ, ਸਾਡੇ ਕੰਟਰੋਲ ਤੋਂ ਰਹਿਤ ਨੇ। ਇਹ ਸਾਰੀਆਂ ਇੰਦਰੀਆਂ ਗਲਤ ਸੂਚਨਾਵਾਂ ਇਕੱਤਰ ਕਰਕੇ ਮਨ ਨੂੰ ਉਲਝਾ ਕੇ ਪੂਰਾ ਤਾਅ ਦਿੰਦੀਆਂ ਹਨ। ਪੰਚ ਅਗਨ ਕੰਨਾਂ ਦੀ ਨਿੰਦਿਆ ਸੁਣਨੀ, ਕੰਨਾਂ ਨਾਲ ਨਿੰਦਿਆ ਸੁਣਨੀ, ਕੰਨਿਆਂ ਨਾਲ ਆਪਣੀ ਉਸਤਤ ਸੁਣਨੀ, ਅੱਖਾਂ ਦਾ ਪਰਾਇਆ ਰੂਪ ਦੇਖਣ ਦੀ ਆਦਤ, ਜ਼ਬਾਨ ਭਾਵਨਾ ਦਾ ਸਤਿਕਾਰ ਨਾ ਰੱਖ ਕੇ ਬੋਲਣ ਦੀ ਗੱਲ ਕੀ ਹਰ ਪ੍ਰਕਾਰ ਦੀ ਪੂਰੀ ਅੱਗ ਬਾਲਣੀ, ਭੈੜੀ ਸੋਚ ਦੇ ਕੋਲੇ ਪਾ ਕੇ ਚੰਗੀ ਸੋਚ ਨੂੰ ਸਾੜ ਦੇਣਾ ਆਦਤ ਸਾਡੀ ਬਣ ਗਈ ਹੈ। ਲੋਹਾਰ ਪਾਸ ਸੰਨੀ ਹੁੰਦੀ ਹੈ, ਜਿਸ ਦੁਆਰਾ ਲੋਹੇ ਨੂੰ ਪੂਰਾ ਸੇਕਣ ਲਈ ਉਸ ਦੇ ਪਾਸੇ ਪਰਤਦਾ ਰਹਿੰਦਾ ਹੈ। ਇਹੀ ਸੰਨੀ ਚਿੰਤਾ ਦੀ ਹੈ ਜੋ ਹਰ ਵੇਲੇ ਮਨ ਦਾ ਅਮਨ ਸ਼ਾਂਤੀ ਖੋਹ ਕੇ ਰੱਖਦੀ ਹੈ। ਚਿੰਤਾ ਦੀ ਸੰਨੀ ਚੋਭਾ ਮਾਰਦੀ ਰਹਿੰਦੀ ਹੈ। ਮਨ ਜਲਿਆ ਤੇਰੇ ਆਤਮਿਕ ਗੁਣ ਗਲ ਗਏ ਹਨ। ਮਨ ਜਲਿਆ ਸੰਨੀ ਚਿੰਤ ਭਈ। ਮਨ ਜਲੇ ਦਾ ਅਰਥ ਹੈ, ਹੇ ਬੰਦੇ, ਤੇਰੇ ਆਤਮਿਕ ਗੁਣ ਜਲ ਗਏ, ਆਤਮਿਕ ਗੁਣ ਖਤਮ ਹੋ ਗਏ। ਇਹਨਾਂ ਗੁਣਾਂ ਨੂੰ ਸਾੜਨ ਲਈ ਵਿਕਾਰਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਲੋਹਾਰ ਪਾਸੋਂ ਭੱਠੀ ਵਿੱਚ ਅੱਗ ਜ਼ਿਆਦਾ ਬਲ ਜਾਏ ਤਾਂ ਲੋਹਾ ਸੜ ਕੇ ਸੁਆਹ ਹੋ ਜਾਂਦਾ ਹੈ। ਉਸ ਲੋਹੇ ਦਾ ਕੋਈ ਸੰਦ, ਸੋਈ ਕੋਈ ਹਥਿਆਰ, ਕੋਈ ਔਜ਼ਾਰ ਨਹੀਂ ਬਣਦਾ ਤੇ ਬੇਕਾਰ ਵਿੱਚ ਸੁੱਟਣਾ ਪੈਂਦਾ ਹੈ।
ਪਰ ਇਹ ਤੇ ਲੋਹੇ ਦੀ ਗੱਲ ਹੈ ਨਾ। ਪਰ ਸੜੇ ਹੋਏ ਮਨ ਦਾ ਗੁਰੂ ਜੀ ਪਾਸ ਬੜਾ ਪਿਆਰਾ ਇਲਾਜ ਹੈ। ਸਾਡੇ ਸਾਹਮਣੇ ਇਤਿਹਾਸ ਦੀਆਂ ਕਈ ਮਿਸਾਲਾਂ ਹਨ ਜੋ ਸੜਿਆ ਹੋਇਆ ਜੀਵਨ ਲੈ ਕੇ ਆਏ ਤੇ ਗੁਰੂ ਜੀ ਦੇ ਅੰਮ੍ਰਿਤ ਬਚਨਾਂ ਦੁਆਰਾ ਹਰਿਆ ਭਰਿਆ ਜੀਵਨ ਲੈ ਕੇ ਗਏ। ਮਗਰਲੇ ਬੰਦ ਵਿੱਚ ਗਲੇ ਸੜੇ ਗੁਣ ਠੀਕ ਹੋਣ ਦੀ ਜੁਗਤੀ ਸਾਨੂੰ ਸਮਝਾਉਂਦੀ ਹੈ, ਜਾਂ ਗਲੇ ਸੜੇ ਗੁਣ ਠੀਕ ਹੋਣ ਦੀ ਜੁਗਤੀ ਵਿੱਚ ਸਮਝਾਈ ਹੈ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤੋ ਦੇਵੈ ਤੋ ਨਾਨਕ ਤ੍ਰਿਸ਼ਟਸ ਦੇਹਾ। ਜੇ ਗੁਰ ਮਿਲੇ ਤਨੇਹਾ, ਇਹਦੇ ਵਿੱਚ ਜੇ ਲੱਗੀ ਹੈ, ਇਸ ਲਈ ਜੇ ਗੁਰ ਮਿਲੇ, ਭਾਵ ਜੇ ਗੁਰੂ ਨੂੰ ਅਸੀਂ ਮਿਲੀਏ। ਜੇਕਰ ਗੁਰੂ ਜੀ ਦੀ ਵਿਚਾਰਧਾਰਾ ਨੂੰ ਮਨੋਂ ਅਪਣਾ ਲਿਆ ਜਾਏ। ਜੇ ਗੁਰ ਮਿਲੇ ਤਨੇਹਾ ਦਾ ਅਰਥ ਹੈ ਗੁਰੂ ਸਾਹਿਬ ਦੇ ਉਪਦੇਸ਼ ਨੂੰ ਆਪਣੇ ਮਨ ਵਿੱਚ ਟਿਕਾ ਲੈਣਾ। ਦੱਸੇ ਹੋਏ ਉਪਦੇਸ਼ ਨੂੰ ਜੀਵਨ ਵਿੱਚ ਢਾਲ ਲਿਆ ਜਾਏ ਤਾਂ ਨਤੀਜਾ ਸੋਨੇ ਦੇ ਰੂਪ ਵਿੱਚ ਨਿਕਲਦਾ ਹੈ। ਸੋਨਾ ਮਹਿੰਗੀ ਵਸਤੂ ਹੈ ਤੇ ਮਨ ਤੇ ਮੱਤ ਕੀਮਤੀ ਹੋ ਜਾਏਗੀ। ਭਾਵ ਜਿਸ ਤਰ੍ਹਾਂ ਸੋਨਾ ਮਹਿੰਗਾ ਹੈ, ਭਲਿਆ ਤੇਰੀ ਮੱਤ ਵੀ ਬਹੁਤ ਮਹਿੰਗੀ ਹੋ ਜਾਏਗੀ। ਮਨੂਰ ਤੋਂ ਸਫ਼ਰ ਆਰੰਭ ਕਰਕੇ ਸੋਨੇ ਤੀਕ ਪਹੁੰਚਣ ਦਾ ਇੱਕ ਸੰਕਲਪ ਦ੍ਰਿੜ ਕਰਵਾਇਆ ਗਿਆ ਹੈ। ਏਕ ਨਾਮ ਅੰਮ੍ਰਿਤ ਗੁਰੂ ਆਤਮਿਕ ਜੀਵਨ ਦੇਣ ਵਾਲੇ ਕੀਮਤੀ ਗੁਣ ਦਿੰਦਾ ਹੈ। ਨਾਮ ਦਾ ਅਰਥ ਕੇਵਲ ਵਾਹਿਗੁਰੂ ਵਾਹਿਗੁਰੂ, ਖੁਦਾ ਖੁਦਾ, ਅੱਲਾ ਅੱਲਾ, ਰਾਮ ਰਾਮ ਕਰ ਲਿਆ, ਕਹਿ ਦਿੱਤਾ, ਇੰਨਾ ਨਹੀਂ। ਅਸੀਂ ਆਖਦੇ ਹਾਂ ਅਸੀਂ ਨਾਮ ਜਪ ਲਿਆ। ਮੈਂ ਫਿਰ ਦੁਹਰਾ ਦਿਆਂ, ਨਾਮ ਦਾ ਅਰਥ ਕੇਵਲ ਇਹ ਨਹੀਂ ਕਿ ਅਸੀਂ ਵਾਹਿਗੁਰੂ ਵਾਹਿਗੁਰੂ 2-4 ਘੰਟੇ ਬੈਠ ਕੇ ਕਰ ਲਿਆ ਤੇ ਅਸੀਂ ਆਖਿਆ ਨਾਮ ਜਪ ਲਿਆ। ਨਹੀਂ, ਅਜਿਹਾ ਨਹੀਂ ਹੈ। ਇਹ ਤਾਂ ਰੱਬੀ ਗੁਣਾਂ ਨੂੰ ਸਮਝ ਕੇ ਅਪਣਾਉਣਾ ਹੈ। ਜੀਵਨ ਸੁਭਾਅ ਵਿੱਚ ਤਬਦੀਲੀ ਲਿਆਉਣ ਦਾ ਦਾਅਵਾ ਹੈ। ਤ੍ਰਿਸ਼ਟਸ ਦੇਹਾ, ਸਰੀਰ ਦੇ ਗਿਆਨ ਇੰਦਰੇ ਟਿਕ ਜਾਂਦੇ ਹਨ। ਮਨੁੱਖ ਨੇ ਦੁਨੀਆ ਵਿੱਚ ਪ੍ਰਵੇਸ਼ ਕੀਤਾ ਸੀ ਧੂਮ ਧੜੱਕੇ ਤੇ ਗੁਣਾਂ ਨਾਲ ਲੈਸ ਹੋ ਕੇ, ਪਰ ਇਸ ਧੂਮ ਧੜੱਕੇ ਵਿੱਚ ਗੁਣ ਗੁੱਲ ਹੋ ਗਏ। ਚਮਕ ਦਮਕ ਨੇ ਐਸਾ ਉਲਝਾਇਆ ਹੈ ਕਿ ਗੁਣ ਸਾਰੇ ਹੀ ਗਵਾ ਲਏ ਹਨ। ਸੋਚਣ ਵਾਲੀ ਗੱਲ ਹੈ, ਸਾਡੇ ਲੀਡਰ ਜਾਂ ਜਥੇਦਾਰ ਜਾਂ ਪੁਜਾਰੀ ਵਰਗ ਵਿੱਚ ਧਰਮ ਪ੍ਰਤੀ ਕੋਈ ਜ਼ਿੰਮੇਵਾਰੀ ਵੀ ਹੈ? ਅਕਾਲੀ ਕਾਨਫਰੰਸਾਂ, ਸ਼ਹੀਦੀ ਜੋੜ ਮੇਲਿਆਂ, ਕੀਰਤਨ ਦਰਬਾਰਾਂ ਵਿੱਚ ਕਦੇ ਸਿੱਖੀ ਸਿਧਾਂਤ ਦੀ ਵੀ ਗੱਲ ਹੋਈ ਹੈ? ਸਗੋਂ ਇਹਨਾਂ ਇਕੱਠਾਂ ਦੇ ਉੱਤੇ ਭਰਾ ਭਰਾ ਦੀ ਪੱਗ ਲਾਹ ਰਿਹਾ। ਤੁਸੀਂ ਆ ਪਿੱਛੇ ਸੁਣਿਆ ਹੀ ਹੋਏਗਾ ਅਖਬਾਰਾਂ ਵਿੱਚ ਕਿ 400 ਸਾਲਾ ਸ਼ਤਾਬਦੀਆਂ ਮਨਾਉਣ ਦੇ ਉੱਤੇ ਇੱਕ ਭਰਾ ਕਹਿੰਦਾ ਮੈਨੂੰ ਵੀ ਬੋਲਣ ਦਾ ਸਮਾਂ ਦੇ ਦਿਓ, ਉਹਦੀ ਪੱਗ ਲਾਹ ਕੇ ਉਹਦੇ ਹੱਥ 'ਚ ਫੜਾਈ ਜਾਂਦੀ ਹੈ। ਤੁਸੀਂ ਦੇਖੋ, ਜੇ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਦਾ 500 ਸਾਲਾ ਸ਼ਤਾਬਦੀ ਕੌਮ ਮਨਾ ਰਹੀ ਹੈ, ਇੱਕ ਭਰਾ ਕਹਿੰਦਾ ਵੀ ਅਸੀਂ ਵੀ ਮੱਥਾ ਟੇਕਣਾ, ਕਹਿੰਦੇ ਵੀ ਤੁਹਾਡੀ ਨੀਤ ਠੀਕ ਨਹੀਂ, ਇੱਥੇ ਤੁਸੀਂ ਮੱਥਾ ਨਹੀਂ ਟੇਕ ਸਕਦੇ। ਦੇਖੋ, ਗੁਰੂ ਗ੍ਰੰਥ ਕੈਸਾ ਉਪਦੇਸ਼ ਦੇ ਰਿਹਾ ਹੈ ਤੇ ਭਰਾਵਾਂ ਨੂੰ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ। ਇੱਕ ਭਰਾ ਕਬਜ਼ਾ ਜਮਾਈ ਬੈਠਾ ਹੈ। ਇੰਜ ਲੱਗਦਾ ਜਿਵੇਂ ਪ੍ਰਿਥੀ ਚੰਦ ਦੀ ਰੂਹ ਜਿਹੜੀ ਹੈ ਉਹ ਪ੍ਰਵੇਸ਼ ਕਰ ਗਈ ਹੈ। ਇਸ ਵਾਸਤੇ ਕਿਉਂਕਿ ਪ੍ਰਿਥੀ ਚੰਦ ਨੂੰ ਮੈਂ ਤੁਹਾਡੇ ਸਾਹਮਣੇ ਛੋਟੀ ਜਿਹੀ ਮਿਸਾਲ ਦੇਣੀ ਚਾਹੁੰਦਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਮੇਰੇ ਬੱਚਿਓ, ਤੁਹਾਡੇ ਤਾਏ ਦੇ ਬੱਚੇ ਦੀ ਸ਼ਾਦੀ ਹੈ, ਇਸ ਲਈ ਤੁਹਾਡੇ ਵਿੱਚੋਂ ਕਿਸ ਨੂੰ ਲਾਹੌਰ ਜਾਣਾ ਪਏਗਾ। ਮਹਾਦੇਵ ਕਹਿਣ ਲੱਗਾ, ਮੇਰੀ ਵੱਲੋਂ ਕੋਈ ਵਿਆਹ ਕਰਵਾਵੇ ਜਾਂ ਨਾ ਕਰਵਾਵੇ, ਕਿਉਂਕਿ ਮੈਂ ਆਪ ਵਿਆਹ ਕੋਈ ਨਹੀਂ ਕੀਤਾ, ਇਸ ਵਾਸਤੇ ਆਪਾਂ ਤਾਂ ਬਿਹੰਗਮ ਰਹਿਣਾ ਹੈ। ਦੂਸਰਾ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਦੋਂ ਆਖਿਆ, ਉਹ ਲਾਹੌਰ ਚਲੇ ਗਏ। ਪਰ ਜਦੋਂ ਪ੍ਰਿਥੀ ਚੰਦ ਨੂੰ ਕਿਹਾ ਸੀ ਕਿ ਬੇਟਾ ਤੂੰ ਲਾਹੌਰ ਜਾਏਗਾ, ਪ੍ਰਿਥੀ ਚੰਦ ਕਹਿਣ ਲੱਗਾ, ਪਿਤਾ ਜੀ ਮੈਂ ਕਿਵੇਂ ਜਾ ਸਕਦਾ, ਕਿਉਂਕਿ ਮੈਂ ਤੇ ਇੱਥੇ ਪ੍ਰਬੰਧਕ ਹਾਂ। ਮੈਂ ਚਲਾ ਗਿਆ, ਕਿਸੇ ਸੇਵਾਦਾਰ ਦੀ ਤਨਖਾਹ ਵਧਾਉਣੀ, ਕਿਸੇ ਸੇਵਾਦਾਰ ਦੀ ਤਨਖਾਹ ਘਟਾਉਣੀ, ਕਿੱਥੋਂ ਪੈਸਾ ਆਉਂਦਾ, ਕਿੱਥੇ ਪੈਸਾ ਜਾਂਦਾ, ਸਾਰਾ ਹਿਸਾਬ ਕਿਤਾਬ ਮੈਂ ਰੱਖ ਰਿਹਾ। ਤੇ ਗੁਰੂ ਰਾਮਦਾਸ ਕਹਿਣ ਲੱਗੇ, ਮੈਨੂੰ ਪਤਾ ਲੱਗ ਗਿਆ ਤੂੰ ਸੇਵਾਦਾਰ ਘੱਟ ਹੈ ਤੇ ਪ੍ਰਬੰਧਕ ਜ਼ਿਆਦਾ ਹੈ। ਇਸ ਵਾਸਤੇ ਜਿਹੜਾ ਵੀ ਪ੍ਰਬੰਧਕ ਕਬਜ਼ਾ ਗੁਰਦੁਆਰੇ ਵਿੱਚ ਜਮਾ ਲੈਂਦਾ, ਉਹਦੀ ਪਾਲਿਸੀ ਇਹ ਹੁੰਦੀ ਹੈ ਕਿ ਹੁਣ ਦੂਸਰਾ ਬੰਦਾ ਇਹ ਕਦੇ ਵੀ ਇਸ ਕੁਰਸੀ ਦੇ ਨੇੜੇ ਨਾ ਆਵੇ। ਇਸ ਵਾਸਤੇ ਇਹਨਾਂ ਅਕਾਲੀ ਕਾਨਫਰੰਸਾਂ ਉੱਤੇ, ਕੀਰਤਨ ਦਰਬਾਰਾਂ ਉੱਤੇ ਕਦੇ ਵੀ ਸਿੱਖੀ ਸਿਧਾਂਤ ਦੀ, ਸਿੱਖੀ ਕਿਰਦਾਰ ਦੀ ਗੱਲ ਨਹੀਂ ਕੀਤੀ। ਜਾਂ ਲੜਾਈ ਝਗੜੇ ਨੇ ਤੇ ਜਾਂ ਇੱਕ ਦੂਜੇ ਨੂੰ ਹਵਾ ਛਕਾਉਣ ਦੀਆਂ ਗੱਲਾਂ ਨੇ, ਇੱਕ ਦੂਜੇ ਨੂੰ ਫੂਕ ਛਕਾਉਣ ਦੀਆਂ ਗੱਲਾਂ ਨੇ। ਇਸ ਸ਼ਬਦ ਦੁਆਰਾ ਮਨੂਰ, ਸੜ ਚੁੱਕਿਆ ਹੋਇਆ ਲੋਹਾ, ਗਲੇ ਹੋਏ ਗੁਣਾਂ ਵਾਲਾ ਕਿਰਦਾਰ ਫਿਰ ਤੋਂ ਸੋਨਾ ਬਣ ਸਕਦਾ ਹੈ, ਜੇ ਅਸੀਂ ਗੁਰੂ ਗਿਆਨ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਪਣਾ ਲਈਏ। ਸਤਿਗੁਰ ਕੀ ਜੇ ਸ਼ਰਣੀ ਆਵੈ, ਫਿਰ ਮਨੂਰੋਂ ਕੰਚਨ ਹੋਆ। ਸਤਿਗੁਰੂ ਨਿਰਵੈਰ ਪੁੱਤਰ ਛਤਰ ਸਮਾਨੇ, ਔਗਣ ਕੱਟੇ ਕਰੇ ਸੁਧ ਦੇਹਾ। ਇਹ ਮੇਰੇ ਗੁਰੂ ਦੀ ਵਡਿਆਈ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਪਿਆਰ ਵਾਲਿਓ। ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।